ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਤੁਸੀਂ ਆਹ ਦੇਖੋ ਵੀ ਟੌਪ ਬਰੀਡ ਦੀ ਗਰਲੈਂਡੋ ਵੱਛੀ, ਡਾਕਟਰ ਰਵਿੰਦਰ ਸਿੰਘ ਜੀ ਨੂੰ ਕਰਨਗੇ। ਦੇਖੋ ਤੁਸੀਂ ਆਹ ਤੇਰੀ ਚਾਲ, ਇਹ ਸਪੈਸ਼ਲ USA ਤੋਂ ਇੰਪੋਰਟ ਕਰਾਈ ਹੈ। ਦੇਖੋ ਆ ਤੇਰੀ, ਇਹ ਕੱਢੂਗੀ ਦੁੱਧ ਤੇ ਮੈਨੂੰ ਪੱਕੀ ਉਮੀਦ ਹੈਗੀ ਵੀ ਇਹ 100 ਲੀਟਰ ਦੁੱਧ ਪੱਕਾ ਕੱਢੂਗੀ। ਮਾਈਨਸ 95 ਕਰ ਦਿਓ ਵਿੱਚੋਂ, ਜਿੰਨੇ ਬਚ ਗਏ ਉਨੇ ਲੀਟਰ ਇਹ ਪਰ ਡੰਗ ਦਾ ਦੁੱਧ ਬਹੁਤ ਕੱਢੂਗੀ ਮੇਰੇ ਹਿਸਾਬ ਤੇ, ਜਿਹੜੇ ਹਿਸਾਬ ਤੇ ਸੰਭਾਈ ਹੈ, ਜਿਹੜੇ ਹਿਸਾਬ ਤੇ ਇਹ ਫੀਡ ਪਾਉਂਦਾ। ਮੇਲਾ ਐਤਕੀ ਇਸੇ ਨੇ ਹੀ ਜਿੱਤਣਾ ਹੈ ਜਦੋਂ ਵੱਡੀ ਹੋਊਗੀ। ਬਚ ਜੋ ਬਹੁਤ ਵੱਡੀ ਕਰਦਾ। ਆਹ ਜਿਹੜੀ ਦੂਜੀ ਫਿਰਦੀ ਹੈ, ਇਹਦਾ ਬਸ ਇਹ ਜੀ ਲਵਾਉਣ ਵਾਸਤੇ ਨਾਲ ਲੈ ਕੇ ਜਾਣੀ ਹੈ ਤੇ ਜੀ ਲਵਾਉਣ ਵਾਸਤੇ ਮੇਲੇ ਜਿਵੇਂ ਲੈ ਕੇ ਜਾਂਦੇ ਹੁੰਦੇ ਆ। ਹੁਣ ਤੁਹਾਨੂੰ ਮੈਂ ਇਹਦੀ ਕੁਆਲਿਟੀ ਚੈੱਕ ਕਰਾਉਣਾ। ਦੇਖੋ ਵੀ ਕਿੰਨੀ ਸਾਫ਼ ਸਫਾਈ ਹੈ। ਇੰਨੀ ਸਾਫ਼ ਸਫਾਈ ਕੋਈ ਕਰ ਸਕਦਾ ਡਾਕਟਰ ਸਾਹਿਬ? ਸੋਥੋਂ ਬਿਨਾਂ ਕੋਈ ਨਹੀਂ ਕਰ ਸਕਦਾ। ਤੇ ਉਦੋਂ ਬਾਅਦ ਮੈਂ ਤੁਹਾਡੀ ਇਹਦੀ ਕੁਆਲਿਟੀ ਚੈੱਕ ਕਰਾਉਣਾ। ਦੇਖੋ ਇਹਦੀ ਰਿਬਸ ਕਿਵੇਂ ਕੱਲੀਆਂ ਕੱਲੀਆਂ ਰਿਬਸ ਇਹਦੀਆਂ ਦਿਸ ਰਹੀਆਂ। ਇੰਨੀ ਕੁ ਜ਼ਿਆਦਾ ਇਹ ਫੀਡ ਪਾਉਂਦੇ ਆ, ਕਹਿੰਦੇ ਹੁਣ ਆਪਦਾ ਮੈਸ਼ ਪਲਾਂਟ ਤੇ ਦੂਜਾ ਜਿਹੜਾ ਪਕੌੜੀਆਂ ਜਿਹੀਆਂ ਵਾਲਾ ਹੁੰਦਾ ਹੈ, ਉਹ ਪਲਾਂਟ ਵੀ ਇਹਦੇ ਵਾਸਤੇ ਸਪੈਸ਼ਲ ਡਾਕਟਰ ਸਾਹਿਬ ਨੇ ਇੰਪੋਰਟ ਕਰਾ ਕੇ ਲਾਓ। ਬਾਕੀ ਤੁਸੀਂ ਇਹਦੀ ਧੁੰਨ ਦੀ ਕੁਆਲਿਟੀ ਦੇਖ ਸਕਦੇ ਹੋ, ਜਦੋਂ ਵੱਡੀ ਹੋ ਗਈ ਮੇਰੇ ਹਿਸਾਬ ਨਾਲ ਥੱਲੇ ਜ਼ਰੂਰ ਖਹਿਣ ਲੱਗ ਜੂਗੀ। ਤੇ ਕੰਨ ਦੇਖੋ ਇਹਦੇ ਕੰਨ, ਐ ਜਿਵੇਂ ਬੀਟਲ ਬੱਕਰੀ ਵਾਲੇ ਦਿਖਾਉਂਦੇ ਹੁੰਦੇ ਆ, ਉਹਦੇ ਵਾਂਗੂ ਕੰਨ ਇਹਦੇ ਵੱਡੇ ਵੱਡੇ ਪੂਰੇ। ਚਾਲ ਦੇਖੋ ਚਾਲ, ਇੰਨੀ ਸਫਾਈ ਡਾਕਟਰ ਸਾਹਿਬ ਕਿਵੇਂ ਕਰਦੇ ਹੋ ਤੁਸੀਂ? ਇਹ ਸਾਨੂੰ ਤੁਸੀਂ ਫੀਡ ਫਾਰਮੂਲਾ ਕਿਉਂ ਨਹੀਂ ਦਿੰਦੇ? ਇਸੇ ਕਰਕੇ ਵੱਡੇ ਡਾਕਟਰ ਆ ਜਿਹੜੇ ਉਹ ਜਿਹੜੇ ਮੇਰੇ ਵਰਗੇ ਫਾਰਮਰ ਉਹ ਕਾਮਯਾਬ ਨਹੀਂ ਹੋ ਸਕਦੇ, ਕਿਉਂਕਿ ਡਾਕਟਰ ਸਾਹਿਬ ਫੇਸਬੁੱਕ ਤੇ ਬਹੁਤ ਗਿਆਨ ਦਿੰਦੇ ਆ, WhatsApp ਤੇ ਬਹੁਤ ਗਿਆਨ ਦਿੰਦੇ, ਤੇ ਆਪਦੀ ਬਰੀਡ ਉਹਨਾਂ ਦੀ ਹੈ ਜਿਹੜੀ ਉਹ ਬਾ ਕਮਾਲ ਬਰੀਡ ਹੈਗੀ। ਅੱਜ ਦਰਸ਼ਨ ਕਰੇ, ਮੈਂ ਵੀ ਆਖਿਆ, ਮੈਂ ਕਿਹਾ ਆਪਦੀ ਬਰੀਡ ਕਿਉਂ ਨਹੀਂ ਦਿਖਾਉਂਦੇ, ਲੋਕਾਂ ਦੀ ਬਰੀਡ ਦੀ ਬੱਲੇ ਬੱਲੇ ਕਿਉਂ ਕਰਦੇ ਰਹਿੰਦੇ ਆ? ਪਰ ਸਾਨੂੰ ਨਹੀਂ ਪਤਾ ਸੀ ਵੀ ਐਡਾ ਨਗੀਨਾ ਕੋਕਾ ਪੀਸ ਇਹ ਜਿਹੜਾ ਤਿਆਰ ਕਰ ਰਹੇ। ਰਿਬਸ ਦੇਖੋ ਤੁਸੀਂ, ਕੱਲੀ ਕੱਲੀ ਰਿਬਸ ਦਿਸ ਰਹੀ ਹੈ ਇਹਦੀ। ਇੰਨੀ ਸੰਭਾਈ, ਓ ਹੋ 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 ਹੋ, ਕੋਈ ਨਹੀਂ ਕਰ ਸਕਦਾ ਬਾਈ। ਫਾਰਮੂਲੇਸ਼ਨਾਂ ਭਾਲਦਾ ਫਿਰਦਾ, ਕੋਈ ਕੁਛ ਕਰਦਾ ਫਿਰਦਾ। ਡਾਕਟਰ ਸਾਹਿਬ ਨੇ ਦੇਖੋ ਕਿਵੇਂ ਤਿਆਰ ਕਰੀ ਹੈ ਅਣਥੱਕ ਮਿਹਨਤ ਨਾਲ, ਫੇਸਬੁੱਕ ਤੇ ਫੀਡ ਫਾਰਮੂਲੇ ਦੇ ਦੇ ਕੇ ਬਹੁਤ ਕੁਝ ਸਮਝਾਇਆ। ਦੇਖੋ ਤੇ ਖੁਦ ਦੀ ਬਰੀਡ ਮੈਂ ਅੱਜ ਦੇਖੀ, ਬੜਾ ਸਬਾਬਾਂ ਨਾਲ ਕਿਤੇ ਮੌਕਾ। ਪੂਛ ਦੇਖੋ ਤੁਸੀਂ, HF ਗਾਂ ਦੀ ਹੁੰਦੀ ਹੈ ਨਾ ਜਿਵੇਂ, ਓ ਹੋ ਹੋ, ਦੇਖੋ ਗੋਡਿਆਂ ਤੋਂ ਉੱਪਰ ਜਾ ਰਹੀ ਹੈ। ਬਰੀਡ ਬਹੁਤ ਤਕੜੀ ਆ, ਸਿੰਗਲ ਹੱਡੀ, ਸਿੰਗਲ ਹੱਡੀ। ਉਹ ਡਾਕਟਰ ਸਾਹਿਬ, ਇਹ ਤੁਹਾਨੂੰ ਮਿਲ ਕਿਵੇਂ ਗਈ? ਮੈਨੂੰ ਐਂ ਦੱਸੋ ਵੀ ਇਹ ਤੁਹਾਨੂੰ ਕਿਸ ਤਰ੍ਹਾਂ ਮਿਲ ਗਈ? ਇੰਪੋਰਟ ਕਰਾਉਣ ਦੇ ਬਹੁਤ ਪੈਸੇ ਲੱਗ ਗਏ ਹੋਣਗੇ, ਜਿਵੇਂ ਲੋਕ ਕੁੱਤੇ ਇੰਪੋਰਟ ਕਰਾਉਂਦੇ, ਡਾਕਟਰ ਸਾਹਿਬ ਨੇ ਗਰਲੈਂਡੋ ਇੰਪੋਰਟ ਕਰਾਈ, ਗਰਲੈਂਡੋ। ਵਾਹ, ਕੀ ਬਾਤ ਹੈ। ਇੱਕ ਮੈਨੂੰ ਐ ਵੀ ਸ਼ੱਕ ਪੈਂਦਾ ਵੀ ਜਿਹੜੀ ਇਹਦੀ ਡੀਵਾਰਮਿੰਗ ਕਰਦੇ ਆ ਨਾ ਡਾਕਟਰ ਸਾਹਿਬ, ਉਹ ਵੀ ਸਪੈਸ਼ਲ ਕੋਈ ਬ੍ਰਾਂਡ ਮੰਗਾਉਂਦੇ ਹੋਣਗੇ ਬਾਹਰੋਂ, ਜਿਵੇਂ ਇੱਕ ਵਾਰੀ ਹੋਰ ਨਾ, ਦੂਜੀ ਵਾਰੀ ਹੋਰ ਨਾ, ਇਹ ਦੱਸਦੇ ਹੁੰਦੇ ਨਾ ਇਹ ਸੋਸ਼ਲ ਮੀਡੀਆ ਤੇ ਵੀ ਜਿਹੜੀ ਡੀਵਾਰਮਿੰਗ ਉਹ ਐਂ ਕਰੋ, ਐਂ ਕਰੋ, ਉਸੇ ਤਰੀਕੇ ਦੇ ਨਾਲ ਹੀ ਇਹਦੀ ਮੈਨੂੰ ਲੱਗਦਾ ਵੀ ਡੀਵਾਰਮਿੰਗ ਕਰਦੇ ਆ। ਦੇਖੋ ਐ ਪੂਰੀ, ਮੈਨੂੰ ਐ ਲੱਗਦਾ ਵੀ ਵਜਨ ਵੱਛੀ ਦਾ ਹੈਗਾ ਹੈ।
1 ਕੁਆਂਟਲ ਜੇ ਵਿੱਚੋਂ ਆਪਾਂ 60-70 ਮਾਈਨਸ ਕਰ ਦਈਏ, ਹੋ ਸਕਦਾ ਬਾਹਲੇ ਹੀ ਕਰਨੇ ਪੈਣ, ਜਿੰਨੇ ਬਚ ਗਏ ਓਨਾ ਵਜਨ ਹੈ। ਤੇ ਫੀਡ ਮੈਨੂੰ ਲੱਗਦਾ ਵੀ ਇਹਦੀਆਂ ਅੱਖਾਂ ਨੇ ਦੇਖੀ ਹੋਊਗੀ ਘੱਟੋ ਘੱਟ 5-7 ਕੁਆਂਟਲ, ਖਾਧੀ ਤਾਂ ਨਹੀਂ ਹੋਣੀ, ਦੇਖੀ ਜ਼ਰੂਰ ਹੋਊਗੀ ਇਹਨੇ। ਓਹੋ ਹੋ, ਬਾਕੀ ਪਾਣੀ ਪੂਣੀ ਦਾ ਵੀ ਪ੍ਰਬੰਧ ਚੰਗਾ ਹੈ, ਸਾਫ ਸਫਾਈ ਦਾ ਵੀ ਪ੍ਰਬੰਧ ਚੰਗਾ ਹੈ, ਪੂਰੀ ਟੌਪ ਹੈ ਕੰਮ, ਜਮਾਂ ਸਿਰਾ ਲੱਗਿਆ ਪਿਆ ਸਿਰਾ। ਫੇਸਬੁੱਕ ਤੇ ਪਹਿਲਾਂ ਗੱਲਾਂ ਹੀ ਸੁਣਦੇ ਸੀ, ਬਰੀਡ ਅੱਜ ਦੇਖੀ ਹੈ। ਬਚ ਜਾਓ ਇਹੋ ਜਿਹੇ ਬੰਦਿਆਂ ਤੋਂ, ਬਚ ਜਾਓ। ਹਜੇ ਤੁਹਾਨੂੰ ਮੈਂ ਇਹਦੇ ਲੱਗੇ ਹੋਏ ਚਿੱਚੜਾਂ ਦੀ ਕੁਆਲਿਟੀ ਨਹੀਂ ਦਿਖਾਈ, ਨਹੀਂ ਤਾਂ ਤੁਸੀਂ ਜਮਾ ਹੈਰਾਨ ਹੀ ਹੋ ਜਾਣਾ ਸੀ ਵੀ ਇੰਨੇ ਚਿੱਚੜ। ਦੇਖ ਬਈ, ਇਹ ਖੜਨੀ ਦੇਖ ਤੂੰ, ਐ ਦੇਖ ਖੜਨੀ, ਪੂਛ ਐ ਕਰਕੇ ਖੜਦੀ ਵੀ ਦੇਖੋ ਮੇਰੀ ਥੱਲਿਓਂ ਪੂਛ ਵੀ ਕਾਲੀ ਹੈ, ਬਾਹਲੀ ਘੈਂਟ ਹੈ। ਡਾਕਟਰ ਸਾਹਿਬ, ਇਹ ਫਾਰਮੂਲਾ ਤੁਸੀਂ ਲੋਕਾਂ ਨੂੰ ਜ਼ਰੂਰ ਦਿਖਾਇਆ ਕਰੋ ਆਪਦਾ ਵੀ, ਵੀ ਸਾਡੇ ਪਸ਼ੂ ਵੀ ਇੰਨੀ ਤਕੜੀ ਸੰਭਾਈ ਚ ਹੈ। ਲੋਕਾਂ ਦੇ ਫਾਰਮ ਬਹੁਤ ਦਿਖਾਏ ਆ, ਐਂ ਵੀ ਦਿਖਾਓ।